ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। Sarbat Punjabi 03 ਚੈਨਲ ਦੇਖ ਰਹੇ ਵੀਰਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਆਜੋ, ਅੱਜ ਬਾਈ ਗੋਰੇ ਔਲਖ ਕੋਲੇ ਪਹੁੰਚੇ ਆ। ਔਲਖ ਸਟੱਡ ਫਾਰਮ, ਪਿੰਡ ਜੱਸੀ ਪੌ ਵਾਲੀ, ਜ਼ਿਲ੍ਹਾ ਬਠਿੰਡਾ। ਇਹ ਬਠਿੰਡੇ ਤੋਂ ਤਲਵੰਡੀ ਰੋਡ ਤੇ, ਬਠਿੰਡੇ ਤੋਂ ਸਾਰਾ 4-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਬਾਈ। ਆਜੋ, ਬਾਈ ਕੋਲੇ ਸੇਲ ਵਾਲੇ ਜਾਨਵਰ ਆ, ਸੇਲ ਵਾਲੇ ਜਾਨਵਰ ਲੈ ਕੇ ਆਏ ਆ ਤੁਹਾਡੇ ਵਾਸਤੇ ਤੇ ਕਰਦੇ ਆ ਬਾਈ ਨਾਲ ਗੱਲਬਾਤ ਤੇ ਦਿਖਾਉਣੇ ਆ ਤੁਹਾਨੂੰ ਜਾਨਵਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਜਾਨਵਰ ਵਧੀਆ ਸਾਰੇ ਜੀ?
ਹਾਂ, ਬਹੁਤ ਵਧੀਆ, ਸਾਰੇ ਜਾਨਵਰ ਵਧੀਆ ਜੀ।
ਤੇ ਕਿੰਨੇ ਜਾਨਵਰ ਆ ਵੀਰੇ ਆਪਣੇ ਕੋਲ ਸੇਲ ਵਾਸਤੇ ਅੱਜ?
ਅੱਜ ਪੰਜ ਜਾਨਵਰ ਆ ਜੀ, ਤਿੰਨ ਘੋੜੀਆਂ, ਦੋ ਵਛੇਰੇ ਆ ਜੀ।
ਹਾਂਜੀ। ਤੇ ਵਛੇਰੇ ਮਾਰਵਾੜੀ ਹੈ ਕਿ ਨੁਕਰੇ ਵੀਰੇ?
ਮਾਰਵਾੜੀ ਹੈ ਜੀ।
ਮਾਰਵਾੜੀ। ਤੇ ਘੋੜੀਆਂ ਵੀਰੇ?
ਹਾਂਜੀ। ਘੋੜੀਆਂ ਚੰਬੀਆਂ ਜੀ।
ਚੰਬੀਆਂ ਜੀ?
ਹਾਂਜੀ।
ਠੀਕ ਹੈ ਜੀ। ਤੇ ਕੀ ਡਿਟੇਲ ਆ ਵੀਰੇ ਘੋੜੀਆਂ ਬਾਰੇ, ਦਿਓਗੇ ਫਿਰ ਡਿਟੇਲ?
ਹਾਂਜੀ ਹਾਂਜੀ।
ਆ ਜਾਓ ਜੀ। ਇਹ ਆਪਣੀ ਪਹਿਲੀ ਘੋੜੀ ਆ ਗਈ?
ਇਹ ਲੀਲੀ ਘੋੜੀ ਹੈ, ਹਾਂ, ਲੀਲੀ ਚੰਬੀ ਹੈ ਜੀ।
ਜਾ ਵੜੋ ਵੀਰੇ ਕੋਲ ਤੇ ਦੱਸ ਦਿਓ ਸਾਰਾ। ਤੇ ਕੀ ਡਿਟੇਲ ਆ ਵੀਰੇ ਇਹਦੀ?
60 ਇੰਚ ਹਾਈਟ ਹੈ ਜੀ ਇਹਦੀ।
ਠੀਕ ਹੈ ਜੀ।
ਬਾਲ ਭੌਰੀਆਂ ਦੀ ਸਾਫ਼ ਹੈ ਜੀ।
ਠੀਕ ਹੈ ਜੀ।
ਤੇ ਪੰਜਾਰੇ ਲੱਗੀ ਹੈਗੀ।
ਠੀਕ ਹੈ ਜੀ।
ਤੇ ਹੁਣ ਨਹੀਂ, ਹੁਣ ਇਹ ਖਾਲੀ ਹੈ ਜੀ, ਹੀਟ ਚ ਆ ਗਈ ਹੁਣ ਇਹ।
ਮਲਾਈ ਵੀ ਹੈ ਕਿ ਖਾਲੀ ਹੈ ਵੀਰੇ? ਠੀਕ ਹੈ ਜੀ।
ਮੇਲੇ ਤੋਂ ਲਈ ਸੀ ਆਪਾਂ, ਹੀਟ ਚ ਆ ਗਈ। ਜਗਰਾਉਂ ਤੋਂ ਲਈ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਕੀ ਮੁੱਲ ਵਗੈਰਾ ਕਰਦੇ ਆ ਵੀਰੇ ਇਹਦਾ ਆਪਾਂ?
ਇਹਦਾ 1.25 ਲੱਖ ਰੁਪਏ ਜੀ।
1.25 ਲੱਖ ਰੁਪਏ ਜੀ?
ਹਾਂਜੀ।
ਠੀਕ ਹੈ ਜੀ। ਲਓ ਬਈ, ਨਿਗਾਹ ਮਾਰ ਲਓ ਬਾਈ ਘੋੜੀ ਤੇ। ਲੈਂਥ ਬਹੁਤ ਚੰਗੀ ਹੈ ਘੋੜੀ ਦੀ, ਧੌਣ ਦੀ ਬਹੁਤ ਚੰਗੀ ਆ ਤੇ ਨੀਲੀ ਚੰਬੀ ਘੋੜੀ ਆ ਬਾਈ। ਪਹਿਲਾਂ ਵੀ ਸੂਈ ਵੀ ਆ ਬਾਈ ਘੋੜੀ ਇਹ?
ਹਾਂਜੀ, ਪਹਿਲਾਂ ਸੂਈ ਜੀ।
ਤੇ ਪਹਿਲਾਂ ਬੱਚਾ ਨੁਕਰਾ ਦਿੱਤਾ ਕਿ ਚੰਬਾ ਜੀ?
ਨੌਕਰੀ ਨੌਕਰੀ ਵਛੇਰੀ ਦਿੱਤੀ ਹੈ।
ਨੁਕਰੀ ਵਛੇਰੀ ਦਿੱਤੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਨੁਕਰੇ ਬੱਚਿਆਂ ਵਾਲੀ, ਇਹਦਾ ਢਿੱਡ ਢੁੱਡ ਜੀ ਸਾਰਾ, ਪੈਰ ਪੂਰ, ਲੱਤਾਂ ਬਾਹਾਂ, ਮੂੰਹ ਸਿਰ ਸਾਰਾ ਚਿੱਟਾ ਗਾ, ਪੂਛ ਪਾਛ ਵੀ।
ਹਾਂਜੀ ਹਾਂਜੀ।
ਹਾਂ ਸਾਰਾ।
ਇਹ ਆਪ ਵੀ ਨੁਕਰੇ ਘੋੜੇ ਦਿੱਤੀ ਆ ਬਾਈ?
ਇਹ ਨਹੀਂ ਪਤਾ ਜੀ ਆਪਾਂ ਨੂੰ, ਇਹਦੇ ਬਾਰੇ ਨਹੀਂ ਪਤਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਇਹ ਘੋੜੀ ਦੀ ਕੀ ਡਿਟੇਲ ਹੈ ਜੀ?
ਇਹਦੀ 61.5 ਇੰਚ ਹਾਈਟ ਹੈ ਜੀ।
ਠੀਕ ਹੈ ਜੀ।
ਲਾਲ ਚੰਬੀ ਹੈ ਜੀ।
ਠੀਕ ਹੈ ਬਾਈ।
ਤੇ ਇਹ ਹੈਗੀ 7 ਸਾਲ ਦੀ ਘੋੜੀ ਜੀ।
ਠੀਕ ਹੈ ਜੀ।
ਤੇ 4.75 ਮਹੀਨੇ ਦੀ ਗੱਭਣ ਗੀ ਨੁਕਰੇ ਘੋੜੇ ਤੋਂ।
ਠੀਕ ਹੈ ਜੀ, ਵੀ ਗੱਭਣ ਆ ਘੋੜੀ ਇਹ?
ਹਾਂ, ਨੁਕਰੇ ਘੋੜੇ ਤੋਂ ਗੱਭਣਾ, ਭੀਟੀ ਵਾਲੇ ਕੁਲਦੀਪ ਵਾਲੇ ਘੋੜੇ ਤੋਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਉਹ ਲੈਂਥ ਲੁੰਥ ਬਹੁਤ ਚੰਗੀ ਹੈ ਬਾਈ ਘੋੜੀ ਦੀ, ਹਨਾ?
ਬਾਲ, ਹਾਂਜੀ ਹਾਂਜੀ।
ਜਿਹਦੇ ਆਪਾਂ ਕਹਿੰਦੇ ਪੇਟਲ ਘੋੜੀ ਹੈਗੀ।
ਹਾਂਜੀ ਹਾਂਜੀ, ਬਾਲ ਭੌਰੀਆਂ ਦੀ ਸਾਫ ਹੈ ਜੀ।
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਦੇ ਆ ਵੀਰੇ ਆਪਾਂ?
ਇਹਦਾ 1.40 ਜੀ।
1.40?
ਹਾਂਜੀ।
ਠੀਕ ਹੈ ਜੀ। ਤੇ ਊਂ ਸਾਊ ਸੀਲ ਆ ਵੀਰੇ?
ਹਾਂ, ਸਾਊ ਸੀਲ ਆ, ਸਵਾਰੀ ਦੀ ਪਾਸ ਹੈ ਜੀ।
ਸਵਾਰੀ ਦੀ ਛੋਟੀ ਵੱਡੀ ਦੋਨੇ ਚਾਲਾਂ ਚੱਲਦੀ ਹੈ ਬਾਈ?
ਹਾਂ, ਸਾਫ ਹੈ ਜੀ ਪੂਰੀ।
ਠੀਕ ਹੈ ਜੀ। ਲਓ ਬਈ, ਨਿਗਾਹ ਮਾਰ ਲਓ ਇੱਕ ਵਾਰੀ ਘੋੜੀ ਤੇ ਤੁਸੀਂ। ਬਹੁਤ ਚੰਗੀ ਘੋੜੀ ਆ ਤੇ ਪੇਟਲ ਘੋੜੀ ਆ ਤੇ ਮੌਕੇ ਦੀ ਗੱਭਣ ਆ ਬਾਈ, 4.75 ਮਹੀਨਿਆਂ ਦੀ ਬਾਈ ਨੇ ਦੱਸਿਆ ਨੁਕਰੇ ਘੋੜੇ ਤੋਂ।
ਥੋੜੀ ਜਿਹੀ ਲਿੱਸੀ ਜ਼ਰੂਰ ਆ ਬਾਈ, ਪਰ ਘੋੜੀ ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ। ਹਾਂਜੀ ਬਾਈ, ਇਹ ਘੋੜੀ ਦੀ ਕੀ ਡਿਟੇਲ ਹੈ ਜੀ?
ਲੀਲੀ ਚੰਬੀ ਘੋੜੀ ਹੈ ਜੀ।
ਠੀਕ ਹੈ ਜੀ।
ਤੇ ਬਾਲ ਭੌਰੀਆਂ ਹੀ ਸਾਫ਼ ਆ ਬਿਲਕੁਲ।
ਠੀਕ ਹੈ ਜੀ।
ਤੇ ਇਹ ਉਮਰ ਇਹਦੀ 4 4.5 ਸਾਲ ਹੀ ਹੈ ਜੀ।
ਉਮਰ ਕਿੰਨੀ ਹੋ ਗਈ ਵੀਰੇ ਦੀ?
ਇੱਕ ਵਾਰੀ ਸੂਈ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਮੌਕੇ ਦੀ ਖਾਲੀ ਹੈ ਕਿ ਗੱਭਣ ਹੈ ਜੀ?
ਹੁਣ ਗੱਭਣ ਆ ਜੀ ਇਹ, 35 ਦਿਨਾਂ ਦੀ ਚੈੱਕ ਪਾਸ ਹੋ ਗਈ।
ਠੀਕ ਹੈ ਜੀ।
ਆਪਣੇ ਵਾਲੇ ਘੋੜੇ ਤੇ ਚੈੱਕ ਪਾਸ ਆ।
ਠੀਕ ਹੈ ਜੀ।
ਨੌਕਰੀ ਤੋਂ ਮਹਾਰਾਣੇ ਦਾ ਬੱਚਾ ਜਿਹੜਾ ਆਪਣੇ ਕੋਲੇ।
ਅੱਛਾ, ਡੋਡਾਂ ਵਾਲੇ ਮਹਾਰਾਣੇ ਦਾ ਜੀ।
ਹਾਂਜੀ ਹਾਂਜੀ, ਉਹ ਤੋਂ ਗੱਭਣ ਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਇਹਦੀ ਹਾਈਟ ਕਿੰਨੀ ਹੈ ਜੀ?
ਹਾਈਟ ਇਹਦੀ ਹੋਊਗੀ 61 ਇੰਚ ਜੀ।
61 ਇੰਚ ਜੀ।
ਹਾਂ, ਇਹ ਵੱਧ ਹੋਊ।
ਠੀਕ ਹੈ ਜੀ। ਤੇ ਕੀ ਮੁੱਲ ਕਰਦੇ ਆ ਵੀਰੇ ਘੋੜੀ ਦਾ ਆਪਾਂ?
ਇਹਦਾ 1.60 ਕਰਦੇ ਜੀ।
160 ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਬਈ, ਨਿਗਾਹ ਮਾਰ ਲਓ ਇੱਕ ਵਾਰੀ। ਬਹੁਤ ਸੋਹਣੀ ਘੋੜੀ ਆ, ਨੀਲੀ ਚੰਬੀ। ਕੱਦ ਕਾਠ ਚੈੱਕ ਕਰ ਲਓ ਘੋੜੀ ਦਾ, ਤੇ ਪੇਟਲ ਘੋੜੀ ਆ ਵੱਡੀ, ਤੇ ਬੱਚਾ ਵੀ ਨੁਕਰਾ ਦੇਊ ਬਈ ਇਹ 100%। ਪਹਿਲਾਂ ਇੱਕ ਵਾਰੀ ਸੂਈ ਆ ਬਾਈ ਕੋਰੇ ਇਹ?
ਹਾਂ, ਇੱਕ ਵਾਰੀ ਨੁਕਰਾ ਵਛੇਰਾ ਸੀਗਾ।
ਲਓ ਬਾਈ, ਬਾਈ ਨੂੰ ਕਹਿੰਦਾ ਇੱਕ ਵਾਰੀ ਨੁਕਰਾ ਵਛੇਰਾ ਦਿੱਤਾ ਇਹਨੇ। ਹੁਣ ਚੈੱਕ ਕਰ ਲਓ ਤੁਸੀਂ, ਬਹੁਤ ਸੋਹਣੀ ਘੋੜੀ ਆ, ਖੜਨੀ ਖੁੜਨੀ ਬਹੁਤ ਸੋਹਣੀ ਆ, ਸਵਾਰੀ ਦੀ ਪਾਸ ਆ ਬਾਈ। ਨਿਗਾਹ ਮਾਰ ਲਓ ਜਾਨਵਰ ਤੇ ਇੱਕ ਵਾਰੀ। ਸਾਊ ਸੀਲ ਠੰਡੀ ਆ। ਇੱਕ ਵਾਰੀ ਸੁੰਬ ਚੈੱਕ ਕਰ ਲਓ। ਹੱਡਾਂ ਗੋਡਿਆਂ ਦੀ ਬਹੁਤ ਮਜ਼ਬੂਤ ਘੋੜੀ ਆ। ਲਓ ਜੀ, ਕਰ ਲਓ ਬਾਈ ਨਾਲ ਕੰਟੈਕਟ।
ਕਿੰਨੇ ਰਹਿ ਗਏ ਪੇਪਰ?
ਇਹ ਵਛੇਰੇ ਦੀ ਕੀ ਡਿਟੇਲ ਆ ਬਾਈ?
ਇਹ ਬਈ ਮਾਰਵਾੜੀ ਵਛੇਰਾ ਗਾ, ਚਾਰ ਪੈਰ ਚਿੱਟੇ ਆ, ਪੰਜ ਕਲਿਆਣਾ, ਮੱਥੇ ਪਟਾ ਗਾ।
ਠੀਕ ਹੈ ਜੀ।
58 ਕੁ ਇੰਚ ਹਾਈਟ ਹੈ ਇਹਦੀ।
ਠੀਕ ਹੈ ਜੀ।
ਇਹ ਹੋ ਗਿਆ 20 ਕੁ ਮਹੀਨਿਆਂ ਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਵਾਲ ਭੋਰੀਆਂ ਦਾ ਬਿਲਕੁਲ ਕਲੀਅਰ ਬਾਈ?
ਬਾਲ ਭੌਰੀਆਂ ਦਾ ਸਾਫ ਆ, ਹਾਂਜੀ।
ਤੇ ਕਿਹੜੇ ਘੋੜੇ ਦਾ ਵੀਰੇ ਇਹ?
ਇਹ ਘੋੜੇ ਦਾ ਅਨਨੋਨ ਦਾ ਹੀ ਹੈ ਜੀ, ਆਪਾਂ ਲਿਆ ਸੀਗਾ।
ਠੀਕ ਹੈ ਜੀ।
ਹਾਂ, ਕੋਈ ਡਿਟੇਲ ਨਹੀਂ ਪਤਾ ਉਹਦੇ ਬਾਰੇ।
ਠੀਕ ਹੈ ਵੀਰੇ। ਲਓ ਬਾਈ,
ਉਹ ਸੋਹਣਾ ਬਣੂਗਾ, ਕੁੰਡੀਦਾਰ ਕਰਨਾ ਜੀ ਵਧੀਆ।
ਠੀਕ ਹੈ ਜੀ। ਲਓ ਬਾਈ, ਮਾਰ ਲਓ ਨਿਗਾਹ ਇੱਕ ਵਾਰੀ। ਵਛੇਰਾ ਬਹੁਤ ਸੋਹਣਾ, ਲੈਂਥ ਬਹੁਤ ਆ। ਜਿਹੜੇ ਵੀਰ ਨੇ ਸਵਾਰੀ ਵਾਸਤੇ ਘਰੇ ਘੋੜਾ ਪਾਲਣਾ, ਉਹਦੇ ਲਈ ਬਹੁਤ ਹੀ ਚੰਗਾ ਤੇ ਬਹੁਤ ਹੀ ਸੋਹਣਾ ਵਛੇਰਾ। ਪੰਜ ਕਲਿਆਣਾ ਬੱਚਾ, ਵਾਲ ਭੌਰੀਆਂ ਦਾ ਜਮਾਂ ਸਾਫ਼ ਆ। ਤੇ ਬਾਈ ਕੀ ਮੁੱਲ ਕਰਦੇ ਆ ਇਹਦਾ ਆਪਾਂ?
ਇਹਦਾ 1.70 ਕਰਦੇ ਜੀ।
ਇਹਦਾ 170 ਜੀ।
ਹਾਂਜੀ
ਤੇ ਮਾੜਾ ਮੋਟਾ ਮਾਨਤਾਨ ਹੋ ਜੇ ਕੋਈ ਵੀਰ ਭਾਈ ਉਹ?
ਹਾਂਜੀ ਹਾਂਜੀ, ਹੋ ਜੂਗਾ ਜੀ।
ਠੀਕ ਹੈ ਜੀ। ਲਓ ਬਾਈ, ਮਾਰ ਲਓ ਨਿਗਾਹ ਇੱਕ ਵਾਰੀ।
ਇਹ ਵਛੇਰੇ ਦੀ ਕੀ ਡਿਟੇਲ ਆ ਬਾਈ?
ਇਹ ਪੰਜ ਕਲਿਆਣਾ ਜੀ।
ਠੀਕ ਹੈ ਜੀ।
ਤੇ 15 ਮਹੀਨੇ ਉਮਰ ਹੋ ਗਈ ਇਹਦੀ।
ਠੀਕ ਹੈ ਜੀ।
ਇਹ ਆਪਣੇ ਘਰੇ ਹੀ ਆ ਕਾਲੀ ਘੋੜੀ ਮਾਰਵਾੜੀ।
ਠੀਕ ਹੈ ਜੀ।
62 ਕੁ ਇੰਚ ਦੀ ਉਹ ਸੂਈ ਹੈ, ਕਾਲੀ ਚਰਨ ਦਾ ਬੱਚਾ ਜੀ ਇਹ ਗੰਗਾ ਨਗਰ ਵਾਲੇ ਦਾ।
ਠੀਕ ਹੈ ਜੀ।
ਉਹ ਸਵਾਰੀਆ ਮੱਠ ਲੈਣ ਦਾ ਘੋੜਾ ਗਾ।
ਠੀਕ ਹੈ ਜੀ।
64 ਇੰਚ ਦਾ ਉਹਦਾ ਬੱਚਾ ਜੀ ਇਹ।
ਠੀਕ ਹੈ ਬਾਈ।
ਬਾਲ ਭੋਰੀਆਂ ਦੇ ਸਾਫ ਆ ਜੀ।
ਹਾਈਟ ਵੀ ਸੋਹਣੀ ਕੀਤੀ ਹੈ ਬਾਈ, ਹਨਾ?
ਹਾਂ, ਹੈਗੀ 58 ਇੰਚ।
ਠੀਕ ਹੈ ਜੀ। 63 64 ਇੰਚ ਦਾ ਘੋੜਾ ਤਾਂ ਬਣੂਗਾ ਬਹੁਤ ਸੋਹਣਾ।
ਬਣੂਗਾ ਜੀ। ਹਾਂ, ਮਾਰਕਿੰਗ ਸੋਹਣੀ ਹੈ ਜੀ।
ਬਾਕੀ ਮਾਰਕਿੰਗ ਬਹੁਤ ਸੋਹਣੀ ਹੈ ਬਾਈ, ਹਨਾ? ਤੇ ਵਾਲ ਭੋਰੀਆਂ ਦਾ ਬਿਲਕੁਲ ਸਾਫ਼ ਆ ਬਾਈ?
ਹਾਂਜੀ, ਸਾਫ ਹੈ ਬਿਲਕੁਲ ਜੀ।
ਠੀਕ ਹੈ ਜੀ। ਤੇ ਇਹਦੀ ਕੀ ਮੰਗ ਕਰਦੇ ਆ ਵੀਰੇ ਆਪਾਂ?
ਇਹਦਾ 180 ਕਰਦੇ ਹਾਂ ਜੀ।
ਠੀਕ ਹੈ ਜੀ। ਲਓ ਬਾਈ, ਵਛੇਰੇ ਤੇ ਨਿਗਾਹ ਮਾਰ ਲਓ ਇੱਕ ਵਾਰੀ। ਇਹਦੀ ਮਾਂ ਦੀਆਂ ਫੋਟੋਆਂ ਤੇ ਵੀਡੀਓ ਵੀ ਵਿੱਚ ਲਾ ਦਿਆਂਗੇ ਅਸੀਂ।
ਹਾਂਜੀ।
ਤੇ ਬਹੁਤ ਸੋਹਣਾ ਵਛੇਰਾ, ਮਾਰਕਿੰਗ ਬਹੁਤ ਸੋਹਣੀ ਆ, ਛੋਟੇ ਕੰਨ ਦਾ, ਕੁੰਡੀ ਵਾਲਾ ਕੰਨ ਆ। ਲਓ ਬਈ, ਚੈੱਕ ਕਰ ਲਓ, ਆਹ ਉਹ ਵਛੇਰੇ ਦੀ ਜਿਹੜਾ ਕਾਲੀ ਚਰਨ ਦਾ ਬੱਚਾ, ਉਹਦੀ ਮਾਂ। ਬਾਕੀ ਜੈਡ ਬਲੈਕ ਆ, ਮੱਥੇ ਫੁੱਲ ਆ ਤੇ ਪੈਰਾਂ ਤੇ ਮਾੜਾ ਮਾੜਾ ਜਵਾਬ ਆ ਬਸ। ਲਓ ਜੀ, ਤੇ ਇਹਦਾ ਦੁਬਾਰਾ ਰਿਜ਼ਲਟ ਵੀ ਤੁਹਾਨੂੰ ਦਿਖਾ ਦਿੰਨੇ ਆ ਬਾਈ। ਆਹ ਬੱਚੀ ਇਹਦੇ ਮਗਰ ਆਈ ਆ।
ਇਹ ਵੀ ਕਾਲੀ ਚਰਨ ਦੀ ਆ।
ਇਹ ਵੀ ਕਾਲੀ ਚਰਨ ਦੀ ਆ, ਮੱਥੇ ਪਟਾ, ਪਿਛਲੇ ਦੋ ਪੈਰ ਚਿੱਟੇ ਤੇ ਬਹੁਤ ਸੋਹਣੀ ਵਛੇਰੀ ਹੈ। ਨਿੱਕਾ ਕੰਨ, ਕੁੰਡੀ ਵਾਲਾ ਕੰਨ, ਪਤਲੀ ਧੌਣ ਦੀ, ਪਿੱਠ ਪੁੜਾ ਬਹੁਤ ਚੰਗਾ। ਮਾਂ ਵਾਲੇ ਪਾਸੋਂ ਵੀ ਬਹੁਤ ਚੰਗੀ ਲਾਈਨ ਦਾ ਵਛੇਰਾ ਬਾਈ, ਨਿਗਾਹ ਮਾਰ ਲਿਓ।